ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਤੇ ਜੀ ਬੰਦੇ ਬੇਲ ਵੱਢਣ, ਇਹਨੂੰ ਬਲੈਟ ਪੈ ਗਈ ਤੀ ਆਲੂ ਨੂੰ ਆਪਣੇ ਨੂੰ, ਤੇ ਪਟਾਈ ਕਰਾਂਗੇ 15 ਤਰੀਕ ਤੋਂ ਬਾਅਦ, ਨਾਲੇ ਮੌਸਮ ਖੁੱਲ੍ਹ ਜੂਗਾ। ਤੇ ਹਲੇ ਠੰਡ ਬਹੁਤ ਆ, ਆਹ ਦੇਖੋ ਧੁੰਦ ਕਿਵੇਂ ਆਲੇ ਦੁਆਲੇ। ਤੇ
ਜੇ 15 ਤੋਂ ਬਾਅਦ ਕਰਨੀ ਸੀ, ਫਿਰ 2 ਦਿਨ ਰੁਕੇ ਜਾਂਦੇ ਹੋਰ।
ਹੈਂ, ਚੱਲ ਹਵਾ ਲੱਗ ਜੂ ਉਨੇ 'ਚ, ਗਿੱਲਾ ਹੈ ਥੋੜ੍ਹਾ ਜਿਹਾ ਹੇਠੋਂ।
ਅੱਛਾ।
ਬਾਕੀ ਬੇਲ ਠੰਡ ਕਾਰਨ ਵੀ ਥੋੜ੍ਹੀ ਜਿਹੀ ਸੁੱਕ ਗਈ, ਧੁੱਪਾਂ ਨਹੀਂ ਪਈ ਕੁਛ, ਬਲੈਟ ਨੇ ਚੱਕਤੀ ਵੀ ਟਾਈਮ ਵੀ ਇੱਕ ਪੂਰਾ ਹੋ ਗਿਆ। 95-100 ਦਿਨ ਦੇ ਲਵੇ ਹੋਣੇ ਵਾਲਾ ਆਲੂ। ਤੇ ਦੇਖੋ ਕਿੰਨਾ ਗਿੱਲਾ ਏ। ਆਏ ਤੀ ਦੂਈ ਮੋਟਰ ਤੇ ਗੇੜਾ ਮਾਰਨ, ਤੇ ਇਹ ਆਲੂ ਵੀ ਆਪਣਾ ਪੱਟਣ ਵਾਲੀ ਹੋ ਗਿਆ, 90 ਦਿਨ ਤੋਂ ਉੱਪਰ ਹੀ ਹੋ ਗਿਆ ਇਹਨੂੰ। ਬਾਕੀ ਬੇਲ ਹਲੇ ਠੀਕ ਖੜ੍ਹੀ ਆ, ਜ਼ਿਆਦਾ ਇੰਨੀ ਸੁੱਕੀ ਨਹੀਂ ਹੈਗੀ। ਤੇ ਬਲਾਈਟ ਨੇ ਨੁਕਸਾਨ ਕਰਿਆ ਹੋਇਆ ਜ਼ਿਆਦਾ ਤਾਂ, ਬਾਕੀ ਹਲੇ ਗਿੱਲਾ ਹੀ ਆ। ਇਹ ਪੱਟਾਂਗੇ ਆਪਾਂ 20 ਕੁ ਤਰੀਕ ਤੋਂ ਬਾਅਦ। ਇਹ ਆਪਣੇ 8 ਕਿੱਲੇ ਨੇ ਉਰੇ ਮੋਟਰ ਤੇ ਜਿਹੜੇ ਪੱਟਣ ਤੋਂ ਰਹਿੰਦੇ ਨੇ। ਤੇ ਗੰਨੇ ਦੀ ਟਰਾਲੀ ਆਪਣੀ ਭਰ ਗਈ ਤੀ ਰਾਤ, ਮਿੱਲ 'ਚ ਲੈ ਕੇ ਜਾਵਾਂਗੇ ਇੱਕ ਦੋ ਦਿਨ ਤੱਕ। ਬਾਕੀ ਦੂਈ ਮੋਟਰ ਤੇ ਵੀ ਚੱਲਦੀ ਆ, ਬੇਲ ਵਢਾ ਰਹੇ ਆ ਉੱਧਰ, ਉੱਧਰ ਲਾਵਾਂਗੇ 15 ਤਰੀਕ ਤੋਂ ਪਟਾਈ। ਬਾਕੀ ਇੱਧਰ ਖੇਤ 'ਚ ਮਾਰਨ ਆਏ ਤੀ ਗੇੜਾ ਵੀ ਕਿਵੇਂ ਆ ਗਿੱਲਾ ਸੁੱਕਾ। ਤੇ ਬਾਕੀ ਦੇਖਦੇ ਆ ਹੇਠੋਂ ਵੀ ਕਿੰਨਾ ਕੁ ਆਲੂ ਉਲੂ ਬਣਿਆ ਏ। ਬਲੈਟ ਕਰਕੇ ਸਾਈਜ਼ ਐਤਕੀ ਘੱਟੇ ਆ ਹਰੇਕ ਖੇਤ 'ਚ। ਜਿਹੜੇ ਖੇਤਾਂ 'ਚ ਬਲੈਟ ਲੇਟ ਆਈ ਆ, ਉਹ ਤਾਂ ਆਲੂ ਸਾਈਜ਼ ਬਣਾ ਗਿਆ ਪਹਿਲਾਂ ਹੀ, ਤੇ ਜਿਹੜਾ ਸਾਈਜ਼ ਬਣਾਉਣ ਦਾ ਟਾਈਮ ਤੀ, ਉਹ ਟਾਈਮ ਵਿੱਚ ਵਿੱਚ ਆਲੂ ਨੂੰ ਬਲੈਟ ਪੈ ਗਈ, ਉਹਦੇ ਕਰਕੇ ਸਾਈਜ਼ ਚੱਕਿਆ ਨਹੀਂ ਹੈਗਾ ਆਲੂ ਨੇ। ਬਾਕੀ ਦੇਖਦੇ ਆ ਕੋਈ ਸੁੱਕੀ ਜਿਹੀ ਬੇਲ ਪੱਟ ਕੇ ਵੀ ਕੀ ਆ ਹੇਠਾਂ ਕੁਛ। ਦੇਖੋ, ਬਲਾਈਟ ਕਰਕੇ ਸਾਈਜ਼ ਇੰਨਾ ਕੁ ਰਹਿ ਗਿਆ। ਬਾਕੀ ਇੱਕ ਬੇਲ ਪੱਟੇ ਤੇ ਪਤਾ ਨਹੀਂ ਲੱਗਦਾ, ਕਿਸੇ ਹੇਠ ਛੋਟਾ ਹੁੰਦਾ ਆਲੂ, ਕਿਸੇ ਹੇਠ ਵਧੀਆ ਵੀ ਹੁੰਦੇ ਨੇ। ਬਾਕੀ ਰੇਟ ਤਾਂ ਆਲੂ ਦਾ ਉੱਥੇ ਕੇ ਖੜ੍ਹਾ 6.5 ਰੁਪਈਏ ਦੜੇ ਤੇ, ਤੇ ਛਾਂਟੀ ਵਾਲਾ ਹੈਗਾ ਏ, ਉਹੀ ਮੰਨ ਕੇ ਚੱਲੋ 7.5 ਕੁ ਰੁਪਈਏ ਹੈਗਾ ਏ। ਕੋਈ ਹੋਰ ਜਗ੍ਹਾ ਤੋਂ ਬੇਲ ਦੇਖਦੇ ਆ ਪੱਟ ਕੇ ਚੈੱਕ ਕਰਕੇ, ਜਿਹੜੀ ਹਰੀ ਹੋਵੇ ਬੇਲ। ਇੱਥੋਂ ਕੁ ਦੇਖਦੇ ਆ, ਉਹ ਬੇਲ ਸੁੱਕੀ ਹੋਈ ਤੀ।
ਬਾਕੀ ਡੂੰਘਾ ਹੁੰਦਾ ਆਲੂ ਖਾਸਾ। ਆਹ ਸਾਈਜ਼ ਆ, ਸਾਈਜ਼ ਤਾਂ ਵਧੀਆ ਹੀ ਹੈ ਤਕਰੀਬਨ। ਬਾਕੀ ਬਿਜਾਈ ਵੇਲੇ ਥੋੜ੍ਹਾ ਜਿਹਾ ਆਲੂ ਡੂੰਘਾ ਪਿਆ ਹੋਇਆ। ਦਾਣਾ ਘੱਟ ਪਿਆ ਆਲੂ ਨੂੰ, ਪੰਜ ਛੇ ਆਲੂ ਇਹਨੇ ਦੇਖ ਲਓ, ਇੱਕ ਬੇਲ ਪੱਟੀ ਦੀ ਆਪਾਂ। ਬਾਕੀ ਆਹ ਨਾਲ ਦੀ ਤਾਂ ਉੱਕਣੇ ਖੜੀ ਆ। ਐਤਕੀ ਰੇਟ ਕੰਨੀ ਵੀ ਥੋੜੀ ਜਿਹੀ ਮਾਰ ਪੈ ਗਈ ਤੇ ਬਲੈਟ ਨੇ ਵੀ ਨੁਕਸਾਨ ਕਰਤਾ, ਇੱਕ ਮੌਸਮ ਨੇ ਨਹੀਂ ਸਾਥ ਦਿੱਤਾ। 15 ਦਿਨ ਹੋ ਗਏ ਧੁੱਪਾਂ ਤਾਂ ਲੱਗੀ ਹੋਣੀ ਆਲੂ ਨੂੰ। ਜੇ ਧੁੱਪਾਂ ਲੱਗਦੀ ਰਹਿੰਦੀ ਹੈ ਜੀ ਆਲੂ ਦੀ ਬੇਲ ਨੂੰ, ਬੇਲ ਸੁੱਕਦੀ ਨਹੀਂ ਤੀ ਇੰਨੀ ਛੇਤੀ। ਬਾਕੀ ਥੋੜਾ ਜਿਹਾ ਦਿਖ ਰਿਹਾ ਸੂਰਜ, ਉਹ ਦੇਖੋ ਥੋੜੀਆਂ ਥੋੜੀਆਂ ਝਾਤੀਆਂ ਜਿਹੀਆਂ ਮਾਰਦਾ ਏ। ਉਧਰ ਪੱਟ ਕੇ ਦੂਆ ਜਿੱਧਰ ਆਪਾਂ ਬੇਲ ਵੱਢਣ ਲਾਏ ਹੋਏ ਨੇ ਬੰਦੇ, ਉਹ ਆਲੂ ਪੱਟ ਕੇ ਫਿਰ ਇਹਦੀ ਬੇਲ ਵਢਾ ਦਾਂਗੇ। ਬਾਕੀ ਆਪਣੇ ਕੋਲ ਹੈਗਾ ਚਿਪਸੋਨਾ 1, ਉਹਦਾ ਫਰਵਰੀ 'ਚ ਪੱਟਿਆ ਜਾਊਗਾ, ਸਾਰਾ ਜਨਵਰੀ ਖੜੂਗਾ। ਬਾਕੀ ਆਹ ਖੜਾ ਏ ਚਿਪਸੋਨਾ 3, ਇਹ ਵੀ ਪੂਰਾ ਵਧੀਆ ਖੜਾ। ਇਹ ਤੇ ਕਰਤੀ ਤੀ ਬਲੈਟ ਦੀ ਸਪਰੇਅ ਆਪਾਂ, ਪੂਰਾ ਵਧੀਆ ਖੜਾ, ਇੱਕ ਨੰਬਰ। ਜਿਹੜੇ ਖੇਤਾਂ 'ਚ ਬਲਾਈਟ ਆਈ ਆ, ਆ ਦੇਖੋ ਦੱਗੀਆਂ ਦੀਆਂ ਦੱਗੀਆਂ ਚੱਕਤੀਆਂ ਜਿਹੜੇ ਖੇਤ ਨੂੰ ਪੈ ਗਈ। ਆਪਾਂ ਸਪਰੇਹਾਂ ਬਹੁਤ ਕਰੀਆਂ ਨੇ, ਉਹਦੇ ਕਰਕੇ ਰੁਕੀ ਆ। ਆ ਦੇਖੋ ਦੱਗੀਆਂ ਦੱਗੀਆਂ ਚੱਕੀਆਂ ਪਈਆਂ ਨੇ ਬਲੈਟ ਨੇ। ਸਾਰੇ ਖੇਤ 'ਚ ਹੈਗੀਆਂ ਨੇ ਪੰਜ ਸੱਤ ਦੱਗੀਆਂ ਇਦਾਂ ਹੀ। ਹੁਣ ਮੰਨ ਲਓ ਜਿੱਥੇ ਉਰੇ ਬਲੈਟ ਪਈ ਹੋਈ ਆ, ਉਰੇ ਆਲੂ ਜਮਾ ਨਹੀਂ ਹੋਣਾ, ਮਾੜਾ ਮੋਟਾ ਗੋਲੀ ਕੀ ਕਹਿਣਾ ਬੀ ਸਾਈਜ਼ ਹੋਊਗਾ, ਇਦੋਂ ਵੱਧ ਨਹੀਂ ਹੋਣਾ ਹੈਗਾ। ਆ ਦੇਖੋ ਆਹੀ ਕੁਛ ਆ, ਉਰੇ ਸਾਈਜ਼ ਕਰਿਆ ਹੀ ਨਹੀਂ ਹੋਣਾ ਆਲੂ ਨੇ, ਜਦੋਂ ਉੱਪਰੋਂ ਬੇਲ ਨੇ ਜਾਨ ਦੇਣੋਂ ਹੀ ਹਟ ਗਈ, ਬੇਲ ਹੀ ਸੁੱਕ ਗਈ। ਬਾਕੀ ਦੂਈ ਮੋਟਰ ਤੇ ਵੀ ਮਾਰਦੇ ਆ ਗੇੜਾ ਵੀ ਕਿੰਨੀ ਕੁ ਵੱਢੀ ਆ ਬੇਲ ਬੰਦਿਆਂ ਨੇ। ਸਵੇਰੇ ਜਾ ਕੇ ਆਏ ਦੀ ਆਪਾਂ ਇੱਕ ਵਾਰ।
ਬਾਕੀ ਜਿਹੜੇ ਹਿਸਾਬ ਨਾਲ ਗਿੱਲਾ ਏ, ਉਹੀ ਜੇ ਧੁੱਪਾਂ ਪਵੇ 5-7 ਦਿਨ, ਫੇਰ ਜਾ ਕੇ ਕਿਤੇ ਪੱਟ ਹੋਊਗਾ। ਖੇਤ ਸੁੱਕ ਨਹੀਂ ਰਹੇ ਧੁੱਪਾਂ ਕਾਰਨ, ਧੁੱਪਾਂ ਪਊਗੀ ਤਾਂ ਸੁੱਕਣਗੇ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਹਾਂ ਜੀ, ਆਇਆ ਇੱਕ ਵਾਲਾ ਹੀ ਪੱਟ ਰਿਹਾ ਅਮਨ ਆਲੂ ਆ ਖੜਾ ਏ। ਬੜੀ ਦੂਰ ਜ਼ਮੀਨ ਲਈ ਆ, 20 ਕਿਲੋਮੀਟਰ ਦੂਰ ਆ ਕੇ। ਬਾਕੀ ਆਲੂ ਵਧੀਆ ਏ, ਗੁੱਲੀ ਡੰਡਾ ਕਾਫੀ ਖੜਾ। ਪਹਿਲੀ ਗੇਲ ਆਇਆ ਅਮਨ ਆਲੂ ਰੇ, ਫਿਰ ਤਾਂ ਹੀ ਆ। ਦੱਸ ਯਾਰ ਸੁਝਾਅ ਕੋਈ, ਸੁਝਾਅ ਦੇ ਕੋਈ।
ਠੀਕ ਆ ਬਸ।